ਸਕੂਲ ਦੀ ਕੰਧ ਪਾੜ ਕੇ ਵੜ ਗਏ ਚੋਰ, Computer Lab ਦੇ ਵਿੱਚੋਂ ਕੰਪਿਊਟਰ ਚੋਰੀ ਕਰਕੇ ਹੋ ਗਏ ਫਰਾਰ। ਜੀ ਹਾਂ, ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਨੇ ਸਾਰੀਆਂ ਹੀ ਹੱਦਾਂ ਟੱਪਤੀਆਂ, ਜਿੱਥੇ ਸਕੂਲ ਸਿੱਖਿਆ ਮੰਦਰ ਦੇ ਅੰਦਰ Computer Lab ਚੋਂ ਕੰਪਿਊਟਰ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਦੂਜੇ ਪਾਸੇ ਗੁਰਦੁਆਰਾ ਸਾਹਿਬ ਦਾ ਮਾਮਲਾ, ਗੁੱਲਕ ਦੇ ਵਿੱਚੋਂ ਪੈਸੇ ਚੋਰੀ ਕਰਕੇ, ਇਨਵਰਟਰ ਤੇ ਨਾਲ ਹੀ ਸੀਸੀਟੀਵੀ ਲੱਗੇ ਕੈਮਰੇ ਵੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ। ਅੰਮ੍ਰਿਤਸਰ ਦੇ ਅਜਨਾਲਾ ਨੇੜੇ ਪਿੰਡ ਲੱਖੂਵਾਲ ਵਿਖੇ ਚੋਰਾਂ ਨੇ ਸਕੂਲ ਅਤੇ ਗੁਰਦੁਆਰਾ ਸਾਹਿਬ ਨੂੰ ਬਣਾਇਆ ਨਿਸ਼ਾਨਾ। ਜੀ ਹਾਂ, ਮਾਮਲਾ ਅੰਮ੍ਰਿਤਸਰ ਦੇ ਵਿੱਚ ਆਏ ਦਿਨ ਚੋਰੀਆਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਚੋਰਾਂ ਵੱਲੋਂ ਹੁਣ ਤਾਂ ਸਾਰੀਆਂ ਹੱਦਾਂ ਟੱਪ ਕੇ ਸਿੱਖਿਆ ਦੇ ਮੰਦਰ ਤੇ ਸਕੂਲ ਦੇ ਵਿੱਚ ਅਤੇ ਗੁਰਦੁਆਰਾ ਸਾਹਿਬ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਤਹਿਸੀਲ ਅਜਨਾਲਾ ਨੇੜੇ ਪਿੰਡ ਲੱਖੂਵਾਲ ਦਾ ਹੈ, ਜਿੱਥੇ ਕਿ ਚੋਰਾਂ ਵੱਲੋਂ ਪਿੰਡ ਦੇ ਸਰਕਾਰੀ ਸਕੂਲ ਅਤੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਿੰਡ ਲੱਖੋਵਾਲ ਦੇ ਸਰਕਾਰੀ ਸਕੂਲ ਦੇ ਅਧਿਆਪਕ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਸਕੂਲ ਪਹੁੰਚੇ ਤਾਂ ਦੇਖਿਆ ਕਿ ਸਕੂਲ ਦੇ ਅੰਦਰ Computer Lab ਦੇ ਜਿੰਦੇ ਟੁੱਟੇ ਹੋਏ ਸੀ। ਚੋਰਾਂ ਵੱਲੋਂ ਸਕੂਲ ਦੇ ਅੰਦਰ ਕੰਪਿਊਟਰ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਹਜੇ ਤੱਕ ਚੋਰਾਂ ਦੀ ਕਿਸੇ ਵੀ ਤਰੀਕੇ ਦੀ ਕੋਈ ਪਹਿਚਾਣ ਨਹੀਂ ਹੋ ਸਕੀ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਟਰੇਸ ਕਰਕੇ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਸਕੂਲ ਦੇ ਵਿੱਚ ਇੱਕ ਚੌਕੀਦਾਰ ਵੀ ਉਪਲਬਧ ਕਰਵਾਇਆ ਗਿਆ ਸੀ, ਲੇਕਿਨ ਉਹ ਚੌਕੀਦਾਰ ਵੀ ਮੌਕੇ ਤੇ ਮੌਜੂਦ ਨਹੀਂ ਸੀ। ਦੂਜੇ ਪਾਸੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਗੋਲਕ ਵਿੱਚੋਂ ਪੈਸੇ ਚੋਰੀ ਕਰਕੇ, ਇੱਥੇ ਤੱਕ ਕਿ ਚੋਰਾਂ ਵੱਲੋਂ ਕਿ ਉਹ ਇਨਵਰਟਰ ਵੀ ਚੋਰੀ ਕਰਕੇ ਲੈ ਗਏ। ਜਿਸ ਸੰਬੰਧੀ ਗੁਰਦੁਆਰਾ ਪ੍ਰਬੰਧਕ ਨੇ ਦੱਸਿਆ ਕਿ ਚੋਰਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਅੰਦਰ ਚੋਰੀ ਕੀਤੀ ਗਈ ਹੈ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਲੱਗੇ ਕੈਮਰੇ ਚੋਰੀ ਕੀਤੇ ਗਏ ਹਨ। ਗੁਰਦੁਆਰਾ ਸਾਹਿਬ ਦੇ ਅੰਦਰੋਂ ਇਨਵਰਟਰ ਚੋਰੀ ਕੀਤਾ ਗਿਆ ਹੈ ਤੇ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਨਾਲ ਛੇੜਖਾਨੀ ਕਰਕੇ ਉਸ ਵਿੱਚੋਂ ਪੈਸੇ ਕੱਢੇ ਗਏ ਹਨ। ਇਸ ਨਾਲ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ।
ਇਹ ਜੋ ਘਟਨਾ ਹੋਈ ਹੈ, ਇਹ ਪਿੰਡ ਲੱਖੂਵਾਲ ਦੇ ਵਿੱਚ ਹੋਈ ਹੈ। ਜਦੋਂ ਮੈਂ ਸਵੇਰੇ ਸਵੇਰੇ ਉੱਠਿਆ ਤਾਂ ਮੈਨੂੰ ਆਪਣੇ ਹੈੱਡਮਾਸਟਰ ਸਾਹਿਬ ਇਹਨਾਂ ਦਾ ਫੋਨ ਆਇਆ ਸੀਗਾ ਕਿ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੋਇਆ। ਫਿਰ ਮੈਂ ਇੱਥੇ ਮੌਕਾ ਦੇਖਣ ਆਇਆ ਸੀਗਾ, ਤਾਂ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ। ਇੱਧਰੋਂ ਜਿਹੜੇ ਨੇ ਚੋਰ ਕੰਧ ਤੋੜ ਕੇ ਅੰਦਰ ਵੜੇ ਨੇ। ਇਹਨਾਂ ਦੇ ਇੱਥੋਂ ਪੰਜ ਪੀਸੀ ਤੇ ਕੁਝ ਹੋਰ ਲੋੜੀਂਦਾ ਸਮਾਨ ਜਿਹੜਾ ਕਿ ਸਿੱਖਿਆ ਲਈ ਜ਼ਰੂਰੀ ਆ ਬੱਚਿਆਂ ਲਈ, ਉਹ ਜਿਹੜਾ ਵਾ ਇੱਥੋਂ ਚੁਰਾਇਆ ਗਿਆ ਵਾ। ਨਹੀਂ ਸਰ, ਅਜੇ ਇਸ ਤਰ੍ਹਾਂ ਕੁਝ ਨਹੀਂ ਕਿਹਾ ਜਾ ਸਕਦਾ। ਅਜੇ ਤਾਂ ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋਲੋਂ ਕਿ ਉਹ ਜਿਹੜੇ ਆ ਮਤਲਬ ਕਿ ਇਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰਨ।
ਨਹੀਂ ਕੋਈ।
ਹਾਂਜੀ, ਇਸ ਸਕੂਲ ਵਿੱਚ ਜਿਹੜਾ ਵਾ ਸਰਕਾਰ ਵੱਲੋਂ ਇੱਕ ਚੌਕੀਦਾਰ ਉਪਲਬਧ ਕਰਵਾਇਆ ਗਿਆ ਸੀਗਾ ਤੇ ਉਸ ਨਾਲ ਵੀ ਗੱਲਬਾਤ ਕੀਤੀ ਜਾਵੇਗੀ। ਅੱਗੋਂ ਦੇਖਦੇ ਹਾਂ ਕਿ ਉਸ ਦਾ ਜਵਾਬ ਕੀ ਹੋਵੇਗਾ।
ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੰਗ ਚਾਹੁੰਦੇ ਆ ਕਿ ਜੋ ਵੀ ਇਹ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ, ਇਹਦਾ ਜਿਹੜਾ ਵਾ ਸਮਾਨ ਜਿਹੜਾ ਵਾ ਚੋਰੀ ਕੀਤਾ ਜਾ ਰਿਹਾ ਵਾ, ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ ਤੇ ਜੋ ਵੀ ਇਹ ਬੰਦਾ ਜੇ ਕੋਈ ਫੜਿਆ ਜਾਂਦਾ ਵਾ, ਉਸ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲਾ ਬੱਚਿਆਂ ਦਾ ਭਵਿੱਖ ਆ ਉਹਦੇ ਨਾਲ ਖਿਲਵਾੜ ਨਾ ਹੋ ਸਕੇ ਜੀ।
ਸਰਕਾਰੀ ਹਾਈ ਸਕੂਲ ਲੱਖੋਵਾਲ ਤੋਂ ਇੰਚਾਰਜ ਰਣਜੀਤ ਸਿੰਘ। ਸਾਡੇ ਸਕੂਲ ਜਿਹੜਾ ਕਿ ਮੈਨੂੰ ਸਵੇਰੇ ਪਤਾ ਲੱਗਾ ਕਿ ਕੁਝ ਚੋਰਾਂ ਨੇ, ਸ਼ਰਾਰਤੀ ਅਨਸਰਾਂ ਨੇ ਆ ਕੇ ਚੋਰੀ ਕੀਤੀ ਆ। ਮੇਨ ਗੇਟ ਥਾਣੀ ਦਾਖਲ ਹੋਏ, ਉੱਥੋਂ ਜਿੰਦਰਾ ਤੋੜਿਆ ਗਿਆ ਆ। ਉਸ ਤੋਂ ਬਾਅਦ ਇਹ ਤਾਦਾਦ ਵਾਹਵਾ ਚਾਰ ਪੰਜ ਜਣਿਆਂ ਦੀ ਲੱਗਦੀ, ਇਕੱਲੇ ਦਾ ਕੰਮ ਨਹੀਂ ਹੈਗਾ। ਉਹਨਾਂ ਆ ਕੇ 9 ਇੰਚੀ ਸਾਡੀ ਕੰਧ ਆ ਜੀ, ਕੰਧ ਦਾ ਹਾਲ ਵੇਖੋ ਤੁਸੀਂ ਕੀ ਮੈਂ ਤੁਹਾਨੂੰ ਦਿਖਾਉਣਾ। ਕੰਧ ਤੋੜ ਕੇ ਇੱਧਰ ਦੀ ਉਹਨਾਂ ਐਂਟਰ ਕੀਤਾ ਆ। ਉਸ ਤੋਂ ਬਾਅਦ ਕੰਪਿਊਟਰ ਲੈਬ 'ਚ ਐਂਟਰ ਕੀਤੇ ਆ ਤੇ ਸਾਡਾ ਕਾਫੀ ਜਿਹੜਾ ਨੁਕਸਾਨ ਆ। ਵੇਖੋ, ਪੀਸੀ ਸਾਡੇ ਖਿਲਰੇ ਪਏ ਆ, ਬੈਟਰੀਆਂ ਉਹਨਾਂ ਬਾਹਰ ਕੱਢ ਕੇ ਸੁੱਟੀਆਂ ਆ। ਰੂਮ ਦੇ ਅੰਦਰ ਵੀ ਕਾਫੀ ਨੁਕਸਾਨ ਕੀਤਾ ਆ। ਸਾਡੇ ਪੰਜ ਕੰਪਿਊਟਰ ਸਮੇਤ ਸਮਾਨ ਜਿਹੜੇ ਆ ਉਹ ਚੋਰੀ ਕਰਕੇ ਲੈ ਗਏ ਆ। ਨਾਲ ਸਾਡੇ ਕੰਪਿਊਟਰ ਲੈਬ 'ਚ ਇੱਕ ਇਨਵਰਟਰ ਲੱਗਾ ਸੀ, ਬੈਟਰਾ ਸੀ, ਉਹ ਵੀ ਲੈ ਗਏ ਆ ਜੀ। ਇੱਕ ਸਾਡਾ ਸਪੀਕਰ ਸੀ ਜੀ, ਸਾਊਂਡ ਸਿਸਟਮ, ਉਹ ਵੀ ਲੈ ਗਏ ਆ। ਚਾਰ ਨਵੇਂ ਪੱਖੇ ਲਿਆਂਦੇ ਸੀ ਜੀ, ਉਹ ਵੀ ਲੈ ਗਏ ਆ। ਨਾਲ ਟੂਟੀਆਂ ਸੀ ਥੋੜ੍ਹੀਆਂ ਪਈਆਂ, ਦੋ ਬੈਟਰੇ ਪਏ ਸੀ ਯੂਪੀਐਸ ਦੇ, ਉਹ ਵੀ ਲੈ ਗਏ ਆ। ਉਸ ਤੋਂ ਬਾਅਦ ਸਾਡੇ ਸਰਕਾਰੀ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਆ, ਅਲਮਾਰੀਆਂ ਦੀ ਤੋੜ ਭੰਨ ਕੀਤੀ ਗਈ ਆ। ਨਾਲ ਇੱਕ ਸਾਡੇ ਇੰਗਲਿਸ਼ ਲੈਬ ਆ, ਉਹਦੇ ਵਿੱਚੋਂ ਜਿੰਨੇ ਸਾਰੇ ਹੈੱਡਫੋਨ ਵਗੈਰਾ ਨਵੇਂ ਸੀ, ਨਾਲ ਉਹਨਾਂ ਦੇ ਐਂਪਲੀਫਾਇਰ ਲੱਗਾ ਸੀ, ਉਹ ਸਾਰੇ ਆ ਜੀ, ਮਤਲਬ ਸਾਰਾ ਹੀ ਚੋਰੀ ਕਰਕੇ ਲੈ ਗਏ। ਤੇ ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਚਾਰ ਪੰਜ ਸ਼ਰਾਰਤੀ ਅਨਸਰ ਅੰਦਰ ਐਂਟਰ ਕੀਤੇ ਆ, ਜਿਨ੍ਹਾਂ ਦੇ ਨੇ ਸਕੂਲ ਦਾ ਇੰਨਾ ਨੁਕਸਾਨ ਕੀਤਾ ਆ। ਆਓ ਤੁਹਾਨੂੰ ਅੰਦਰ ਕਮਰੇ ਦਾ ਹਾਲ ਦਿਖਾਈਏ। ਸਾਡਾ ਸਾਰਾ ਰਿਕਾਰਡ ਜਿਹੜਾ ਹੈ ਸਾਰਾ ਹੀ ਉਹ ਤਹਿਸ ਨਹਿਸ ਕਰਕੇ ਸੁੱਟ ਗਏ ਆ। ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਰਕਾਰ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ, ਸਰਕਾਰ ਸਰਕਾਰੀ ਸਕੂਲਾਂ ਦੇ ਵਿਕਾਸ ਲਈ ਉਹਨਾਂ ਨੂੰ ਤਾਂਹ ਚੁੱਕਣ ਵਾਸਤੇ ਬੜੇ ਜਿਹੜਾ ਸਮਾਨ ਪ੍ਰੋਵਾਈਡ ਕਰ ਰਹੀ ਹੈ, ਪਰ ਜੇ ਇਹਦੀ ਸਾਂਭ ਸੰਭਾਲ ਅਸੀਂ ਨਹੀਂ ਚੰਗੀ ਤਰ੍ਹਾਂ ਕਰਾਂਗੇ ਤੇ ਫਿਰ ਇਹ ਮੁਸ਼ਕਲ ਹੈ ਜੀ। ਹੁਣ ਪ੍ਰਸ਼ਾਸਨ ਦੇ ਅੱਗੇ ਇਹੋ ਮੰਗ ਕਰਦੇ ਵੀ ਜਿਹੜਾ ਵੀ ਇਹਦੇ ਲਈ ਜ਼ਿੰਮੇਵਾਰ ਆ, ਉਹ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ, ਉਹ ਸਜ਼ਾ ਦਵਾਈ ਜਾਏ ਤੇ ਸਕੂਲ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਸਵੇਰੇ 4 ਵੱਜ ਕੇ 40 ਕੁ ਮਿੰਟ 'ਤੇ ਇੱਥੇ ਪਹੁੰਚਾ। ਜਦੋਂ ਮੈਂ ਆਣ ਕੇ ਵੇਖਿਆ, ਬਾਹਰਲਾ ਬੂਹਾ ਟੁੱਟਿਆ, ਜੰਦਰਾ ਟੁੱਟਾ ਆ, ਥੱਲੇ ਪਿਆ ਆ, ਅੰਦਰਲਾ ਬੂਹਾ ਖੁੱਲ੍ਹਾ ਪਿਆ ਆ। ਮੈਂ ਅੰਦਰ ਨਹੀਂ ਵੜਿਆ, ਮੈਂ ਦਵਾ ਦਵ ਜਾ ਕੇ ਇਹਨਾਂ ਨੂੰ ਜਥੇਦਾਰ ਕਰਮ ਸਿੰਘ ਨੂੰ ਜਾ ਕੇ ਦੱਸਿਆ, ਗੁਰਦਿਆਲ ਸਿੰਘ ਨੂੰ ਦੱਸਿਆ, ਇੱਕ ਦੋ ਸਿੰਘਾਂ ਨੂੰ ਹੋਰ ਦੱਸਿਆ। ਫਿਰ ਅਸੀਂ ਇੱਥੇ ਆਏ ਹਾਂ। ਆ ਕੇ ਅਸੀਂ ਬੱਤੀ ਬੁੱਤੀ ਇਹਨਾਂ ਕਿਸੇ ਨੇ ਜਗਾਈ ਆ, ਉਹ ਜਨਰੇਟਰ 'ਤੇ ਹੀ ਖਤਮ ਹੋ ਗਈ ਸੀ। ਅੰਦਰ ਜਾ ਕੇ ਬਾਰੀ ਖੁੱਲ੍ਹੇ, ਬੂਹੇ ਖੁੱਲ੍ਹੇ ਹਨ, ਉਹ 'ਚ ਉਹਦਾ ਡੀਵੀਡੀ ਦਾ ਬਕਸਾ ਸੀ, ਉਹ ਚੋਰੀ ਹੋਇਆ। ਇੱਥੋਂ ਇਨਵੇਟਰ ਅਤੇ ਬੈਟਰਾ ਚੋਰੀ ਹੋਇਆ। ਹੋਰ ਵੀ ਥੋੜ੍ਹਾ ਬਹੁਤਾ ਨਿੱਕਾ ਨਿੱਕਾ ਸਮਾਨ ਜਿਹੜਾ ਸੀ ਕਾਫੀ ਲੈ ਕੇ ਨਹੀਂ।
ਕੈਸ਼ ਵੀ ਕੋਈ ਥੋੜ੍ਹਾ ਬਹੁਤਾ।
ਅਸੀਂ ਆਣ ਕੇ ਤੇ ਇਹਨਾਂ ਸਿੰਘਾਂ ਨੇ ਸਾਰਿਆਂ ਵੇਖਿਆ ਅਤੇ ਫਿਰ ਅਸੀਂ ਪਾਠ ਸ਼ੁਰੂ ਕੀਤਾ। ਹਾਂਜੀ।
ਬਾਬਾ ਜੀ, ਇਨਸਾਫ ਦੱਸੋ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਚੋਰ ਫੜੇ ਜਾਣੇ ਚਾਹੀਦੇ।
ਇਨਸਾਫ ਸਾਨੂੰ ਵੇਖੋ ਜੀ, ਇਹ ਚੋਰ ਫੜੇ ਜਾਣੇ ਚਾਹੀਦੇ ਆ ਤੇ ਸਾਨੂੰ ਇਨਸਾਫ ਮਿਲ ਸਕੇ ਕਿ ਸਾਡਾ ਸਮਾਨ ਮਿਲ ਜਾਵੇ। ਇਹ ਗੁਰਦੁਆਰਾ ਸਾਹਿਬ ਤੇ ਅੱਗੇ ਹੀ ਥੋੜ੍ਹਾ ਜਿਹਾ ਮਤਲਬ ਕਮਜ਼ੋਰੀ ਚੱਲਣ ਡਿਆ, ਕੋਈ ਇਹਦੇ ਕੋਲ ਫੰਡ ਨਹੀਂ ਗਾ, ਕੋਈ ਇਹਦੇ ਕੋਲ ਕੋਈ ਪੈਸਾ ਨਹੀਂ ਸਾਡੇ ਕੋਲ, ਅਸੀਂ ਲੈ ਨਹੀਂ ਸਕਦੇ। ਅੱਗੇ ਨਗਰ ਵਾਲਿਆਂ ਸਾਨੂੰ ਲੈ ਕੇ ਦਿੱਤਾ ਇੱਕ ਦੋ ਵਾਰਾਂ, ਸਾਧਨ ਨਹੀਂ ਗਾ। ਸਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਚੋਰ ਫੜੇ ਜਾਣ ਤੇ ਗਾਂਹ ਵਾਸਤੇ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਸਾਡਾ ਸਮਾਨ ਮਿਲ ਜਾਏ। ਗੁਰਦੁਆਰਾ ਸਾਹਿਬ ਦੀ ਇੱਕ ਇਨਵੇਟਰ ਹਿਸਾਬ ਲਾ ਲਓ ਤੇ ਇੱਕ ਬੈਂਟਰਾ ਜੀ, ਹਿਸਾਬ ਲਾ ਲਓ ਕਿੰਨੇ ਕੁ ਦਾ ਹੋਊਗਾ ਜੀ।
25-30 ਹਜ਼ਾਰ ਦਾ।
ਇੱਕ DVD ਦਾ ਬਕਸਾ ਜਿਹੜਾ ਇੱਕ ਉਹ ਚੋਰੀ ਹੋਇਆ ਜੀ। ਕੋਈ ਥੋੜ੍ਹੇ ਬਹੁਤੇ ਪੈਸੇ ਸਨ ਜਿਹੜੇ ਉਹ ਚੋਰੀ ਕਰਕੇ ਲੈ ਗਏ।